ਲਓ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਮੀਂਹ ਤੋਂ ਬਾਅਦ ਅੱਜ ਚਲਾਤਾ ਕੰਮ ਆਪਾਂ ਨੇ ਮੱਕੀ ਕਟਾਈ ਦਾ। ਆਪਣੇ ਰਹਿੰਦੇ ਨੇ ਹਾਲੇ ਵੀਹ ਬਾਈ ਕਿੱਲੇ, ਪਰ ਚੱਲਦੀ ਮਸ਼ੀਨ ਅੱਜ ਵੀ ਔਖੀ ਆ। ਆ ਸਾਡੇ ਗੁਆਂਢੀਆਂ ਨੇ ਤਾਂ ਕੱਲ ਵੱਢ ਲਈ ਤੀ ਗਾਰੇ ਗੂਰੇ 'ਚ। ਇਹ ਖੇਤ ਆਪਾਂ ਖਾਲੀ ਕਰਨੇ ਨੇ, ਜ਼ਮੀਨ ਆਪਾਂ ਛੱਡਤੀ ਸੀ। ਚਲੋ ਅਸੀਂ ਕਿਹਾ ਥੋੜਾ ਬਾਹਲਾ, ਵੈਸੇ ਆਪਾਂ ਗਿੱਲੇ 'ਚ ਬਾਹਲੀ ਵੱਢਦੇ ਨਹੀਂ ਹੁੰਦੇ, ਇਸੇ ਕਾਰਨ ਲੱਗੇ ਆ ਵੱਢਣ ਵੀ ਚਲੋ ਖੇਤ ਵਿਹਲੀ ਕਰਕੇ ਦੇ ਦਈਏ। ਲਓ ਜੀ, ਮੱਕੀ ਬਹੁਤ ਵਧੀਆ ਸੁੱਕ ਗਈ, ਹੁਣ ਤਾਂ ਇੱਕ ਦਿਨ ਦੀ ਧੁੱਪਾਂ ਨਾਲੇ ਬਣ ਜੂ। ਆ ਇੱਕ ਗੇੜਾ ਆਉਣ ਜਾਣ ਹੀ ਕਰਿਆ ਇੱਧਰ ਨੂੰ, ਟੈਂਕ ਫੁੱਲ ਹੋ ਗਿਆ ਸੀ, ਝਾੜ ਵਧੀਆ। ਇਹ ਖੇਤ ਆ ਆਪਣਾ ਚਾਰ ਕੁ ਕਿੱਲੇ ਦਾ ਜਿਹੜਾ ਵੱਢਣਾ ਉਰੇ। ਅੱਜ ਤਾਂ ਚੱਲੂ ਹਲੇ ਗਾਰੇ 'ਚ, ਨਾ ਮੀਂਹ ਪਵੇ ਇੱਕ ਦੋ ਦਿਨ ਫੇਰ ਤਾਂ ਕੰਮ ਠੀਕ ਹੋ ਕੇ ਚੱਲ ਪਊਗਾ। ਵੈਸੇ ਮੀਂਹ ਹੈ ਘੱਟੇ ਆ ਹੁਣ ਦੱਸਦੇ ਨੇ, ਸਾਡੇ ਏਰੀਏ 'ਚ ਤਾਂ ਚਾਲੀ ਪੰਜਾਹ ਪਰਸੈਂਟ ਲਿਖਿਆ ਹੋਇਆ। ਚਲੋ ਮੀਂਹ ਪੈਣ ਨਾਲ ਇੱਕ ਫਾਇਦਾ ਹੋ ਜਾਂਦਾ, ਮੱਕੀ ਪੂਰੀ ਸੁੱਕ ਜਾਂਦੀ ਆ, ਬੰਦਾ ਅਟਕ ਜਾਂਦਾ ਚਾਰ ਦਿਨ ਵੱਢਣ ਤੇ।
ਇੱਧਰ ਕੱਦੂ ਕਰਦਾ ਬਾਈ ਜੀ ਨੇ ਆ ਜ਼ਮੀਨ ਲਈ ਆ। ਗਿੱਲਾ ਖਾਸਾ ਹਲੇ। ਇੱਕ ਇੱਕ ਇੱਥੇ ਹੋਰ ਪੰਗਾ ਸੀ ਵੀ ਜੇ ਮੂਹਰਲੇ ਕੱਦੂ ਕਰ ਦਿੰਦੇ ਫਿਰ ਇੱਥੇ ਕੰਬਾਈਨ ਨਹੀਂ ਆਉਂਦੀ, ਪਹੀ ਬਹੁਤ ਛੋਟੀ ਆ। ਇਸੇ ਕਰਕੇ ਅਸੀਂ ਕਿਹਾ ਵੀ ਚੱਲ ਵੱਢੇ ਲਓ ਅੱਜ, ਕਾਹਨੂੰ ਐਵੇਂ ਫਿਰ ਕੱਦੂ ਕੁੱਦੂ ਦੇ ਵਿੱਚ ਡਿੱਗ ਜਾਂਦਾ ਇੱਕ ਟਾਇਰ। ਹੁਣ ਇੱਕ ਹੈਗੀ ਆਪਣੇ ਇੱਕ ਪਾਸੇ ਖੜੇ ਤਿੰਨ ਕਿੱਲੇ ਸਾਢੇ ਤਿੰਨ, ਉੱਥੇ ਇੱਕ ਟਾਇਰ ਵਿੱਚ ਦੀ ਸਿੱਟ ਕੇ ਜਾਣਾ ਪੈਣਾ। ਲੋਕ ਰਸਤੇ ਵੱਢੀ ਜਾਂਦੇ ਨੇ ਬਹੁਤ। ਹੁਣ ਜਿੱਥੋਂ ਅਸੀਂ ਆਪ ਵਾਹੁੰਦੇ ਤੀ ਇੰਨੀ ਜ਼ਮੀਨ ਚੋਂ ਪਹੀ ਪੂਰੀ ਚੌੜੀ ਆ। ਇੱਧਰ ਵਾਲੇ ਬਾਈ ਉਹਨਾਂ ਨੇ ਖਾਧੀ ਹੈ ਪਈ ਆ, ਵਿੱਚੇ ਖਾਲ ਇੰਨੀ ਚੌੜੀ ਆ। ਬਸ ਦੋ ਲੀਹਾਂ ਹੀ ਰਹਿ ਗਈਆਂ ਟਰੈਕਟਰ ਆਉਣ ਜੋਗੀ ਏ। ਮੈਨੂੰ ਸਮਝ ਨਹੀਂ ਆਉਂਦੀ ਵੀ ਖੇਤ 'ਚ ਕੁਛ ਹੋਵੇ ਚਾਹੇ ਨਾ ਹੋਵੇ, ਅਸੀਂ ਪਹੀ ਜ਼ਰੂਰ ਵੱਢਣੀ ਹੁੰਦੀ ਆ। ਇਹ ਵੀ ਯਾਰ ਥੋੜ੍ਹਾ ਜਿਹਾ ਆਪਾਂ ਨੂੰ ਸੋਚਣਾ ਚਾਹੀਦਾ ਸਾਰਿਆਂ ਨੂੰ। ਲਓ ਜੀ, ਕੰਮ ਵਧੀਆ ਚੱਲੀ ਜਾਂਦਾ, ਤਿੰਨ ਕੁ ਟੈਂਕ ਵੱਢ ਲਏ ਆਪਾਂ ਨੇ। ਹੁਣ ਤਾਂ ਲੱਗਦਾ ਵੀ ਖੇਤ ਵੱਢਿਆ ਹੀ ਜਾਊ। ਬੈਕ ਕਰਕੇ ਲਾ ਦੇ ਥੋੜ੍ਹੀ ਜਿਹੀ, ਉਹ ਉੱਥੇ ਪਿੱਛੇ ਹੀ ਲੈ ਜਾਵੋ ਵੀ। ਅੱਛਾ, ਉੱਥੇ ਟਰਾਲੀ ਨੂੰ ਥੋੜ੍ਹਾ ਜਿਹਾ ਉੱਚਾ ਹੁੰਦਾ, ਕੰਬਾਈਨ ਧਸੀ ਜਾਂਦੀ ਹੈ ਨੀਚੇ, ਔਗਰ ਨਹੀਂ ਪੈਂਦਾ ਫਿਰ। ਬਸ ਬਸ ਬਸ, ਜ਼ਿਆਦੇ ਹੋ ਗਿਆ। ਚਲੋ ਥੋੜ੍ਹੀ ਜਿਹੀ ਥੱਲੇ ਲਾਤੀ, ਜੇ ਧਸੂਗੀ ਫਿਰ ਟੋਚਨ ਕਰ ਲਾਂਗੇ। ਬੰਦੇ ਆਪਣੇ ਛੱਲੀਆਂ ਮਗਰ ਕਰੀ ਜਾਂਦੇ ਨੇ ਢਾਹ ਭੰਨ। ਗਿੱਲੇ ਕਰਕੇ ਥੋੜ੍ਹਾ ਜਿਹਾ ਕਈ ਵਾਰ ਡਾਲ ਡੂਲ ਮਿੱਧ ਦਿੰਦੀ ਆ ਮਸ਼ੀਨ, ਮਾੜੀ ਜਿਹੀ ਘੁੰਮ ਘੰਮ ਜਾਂਦੀ ਆ ਸਲਿੱਪ ਕਰਕੇ, ਨਹੀਂ ਵੈਸੇ ਛੱਲੀ ਨਹੀਂ ਗਿਰਦੀ ਵਿੱਚ।
ਉਹ ਸਿੱਧੀ ਸੁੱਧੀ ਨਹੀਂ ਹੁੰਦੀ ਨਾ ਸਹੀ ਤਰੀਕੇ ਨਾਲ ਗਾਰੇ 'ਚ, ਉਹ ਚੀਜ਼ ਦਾ ਫਰਕ ਪੈਂਦਾ ਥੋੜ੍ਹਾ ਜਿਹਾ।